ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm YouTube channel ਤੇ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ ਬਾਈ ਜੀ। ਤੇ ਦੂਜਾ ਸੂਆ ਝੋਟੀ ਬਹੁਤ ਚੰਗੀ ਸੋਹਣੀ ਕਾਲੀ ਸ਼ਾਹ ਮੋਹਰਾ ਨਸਲ ਦਾ ਨਗੀਨਾ ਹੀ ਲੈ ਕੇ ਬਾਈ ਜੀ ਤੁਹਾਡੇ ਲਈ ਹਾਜ਼ਰ ਹੋਏ ਆ। ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਆਪਣਾ ਨਾਮ ਰਾਜੂ ਖਾਨਾ ਜੀ, ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ ਜੀ।
ਬਾਈ ਜੀ ਦਾ ਨਾਮ ਰਾਜੂ ਖਾਨ ਆ ਜੀ, ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਬਾਈ ਜੀ ਨੂੰ ਜੈਤੋ ਪੈਂਦੀ ਆ ਬਾਈ ਜੀ। ਤੇ ਬਾਈ ਜੀ, ਕਿਹੜਾ ਸੂਆ ਝੋਟੀ ਸੂੰਦੀ ਆ ਜੀ ਇਹ?
ਇਹ ਬਾਈ ਤੀਜੇ ਸੂਏ ਝੋਟੀ ਸੂਣੀ ਆ, ਆਪਣੀ ਘਰ ਦੀ ਕੱਟੀ ਪਾਲੀ ਵੀ ਆ, ਐਮ ਉਨੱਤੀ ਦੀ ਕੱਟੀ ਆ।
ਬਾਈ ਜੀ ਇਹਦੇ ਤੀਜਾ ਸੂਆ ਸੂੰਦੀ ਆ, ਘਰ ਦੀ ਝੋਟੀ ਆ ਜੀ, ਐਮ ਉਨੱਤੀ ਦੀ ਆ ਜੀ। ਤੇ ਕਿੰਨੇ ਕੁ ਦਿਨ ਲੈ ਜੂ ਬਾਈ ਜੀ?
ਇਹਦੇ ਚਾਰ ਪੰਜ ਤਰੀਕ ਨੂੰ ਦਿਨ ਪੂਰੇ ਆ ਜੀ।
ਬਾਈ ਜੀ ਇਹਦੇ ਚਾਰ ਪੰਜ ਤਰੀਕ ਨੂੰ ਇਹਦੇ ਦਿਨ ਪੂਰੇ ਆ ਜੀ। ਕਾਲੀ ਸ਼ਾਹ ਜੀ, ਕੁੰਡੀ ਝੋਟੀ ਆ ਜੀ, ਪੂਰੀ ਸ਼ੌਕੀਨ ਆ ਜੀ। ਤੇ ਬਾਈ ਜੀ ਤੋਰ ਕੇ ਵਿਖਾ ਦਿਓ ਜੀ। ਲਓ ਬਾਈ ਜੀ, ਇਹਦੀ ਕਰਮ ਵਾਲੀ ਦੀ ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਬਾਈ ਜੀ ਤੁਸੀਂ ਆਪ ਕਰਨੀ ਆ। ਨੰਬਰ ਬਾਈ ਜੀ ਉਹਨਾਂ ਦਾ ਸਕਰੀਨ ਦੇ ਹੇਠਲੇ ਪਾਸੇ ਚੱਲੂਗਾ, ਉਹ ਤੇ ਤੁਸੀਂ ਸੰਪਰਕ ਕਰ ਲੈਣਾ। ਕਾਲੀ ਸ਼ਾਹ ਝੋਟੀ ਆ, ਖੁੱਲੇ ਥਣ ਲੇਵੇ ਦੀ ਆ, ਕੱਚੀ ਜ਼ਰੂਰ ਆ ਬਾਈ ਜੀ। ਚਾਰ ਤਰੀਕ ਨੂੰ ਬਾਈ ਜੀਆਂ ਦੇ ਦਿਨ ਪੂਰੇ ਆ ਇਹਦੇ ਕਰਮ ਵਾਲੀ ਦੇ, ਕੋਈ ਪੰਜ ਸੱਤ ਦਿਨ ਉੱਤੇ ਵੀ ਲੈ ਜੂਗੀ। ਤੇ ਆਹ ਥਣ ਲੇਵੇ ਪੂਰੇ ਖੁੱਲੇ ਦੀ ਆ ਜੀ, ਥਣ ਲੇਵਾ ਬਹੁਤ ਚੰਗਾ, ਮੁੱਠੀ ਵਾਲਾ ਥਣ ਆ ਜੀ, ਫਿੱਟ ਲੇਵਾ ਜੀ, ਕਾਲੀ ਸ਼ਾਹ ਜੀ। ਤੇ ਬਾਈ ਜੀ ਕਿੰਨਾ ਕੁ ਦੁੱਧ ਪਾ ਦੂਗੀ ਜੀ?
ਦੁੱਧ ਬਾਈ ਇਹਨੇ ਪਹਿਲੇ ਸੂਏ ਆਪਾਂ ਘਰੇ ਚੋਈ ਆ, ਦੂਜੇ ਸੂਏ ਵੀ ਘਰੇ ਚੋਈ ਆ। ਪਹਿਲੇ ਸੂਏ ਚੌਦਾਂ ਕਿਲੋ ਚਵਾਇਆ ਸੀਗਾ ਇਹਨੇ।
ਅੱਛਾ ਜੀ।
ਦੂਜੇ ਸੂਏ ਆਪਣੇ ਕੋਲ ਇਹਨੇ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਕਿਲੋ ਦੁੱਧ ਚਵਾਉਂਦੀ ਰਹੀ ਆ।
ਠੀਕ ਆ ਬਾਈ ਜੀ।
ਪੂਰੀ ਇੱਕ ਨੰਬਰ ਚਵਾਈ ਆ, ਠੰਡੀ ਸੀਲ ਆ ਪੂਰੀ।
ਠੀਕ ਆ ਜੀ।
ਹਾਂ,
ਠੰਡੀ ਸੀਲ ਝੋਟੀ ਹੈ ਜੀ। ਪਹਿਲੇ ਸੂਏ ਬਾਈ ਜੀ ਇਹਦੇ ਚੌਦਾਂ ਲੀਟਰ, ਦੂਜੇ ਸੂਏ ਸੋਲਾਂ ਲੀਟਰ ਜੀ। ਐਤਕੀਂ ਅਠਾਰਾਂ ਵੀਹ ਲੀਟਰ ਦੀ ਝੋਟੀ ਦੀ ਝਾਕ ਹੈਗੀ ਆ ਜੀ।
ਦੋ ਦੋ ਸੂਏ ਆਪਾਂ ਘਰੇ ਚੋਈ ਆ ਝੋਟੀ ਇਹ।
ਆਪ ਐ ਉਨੱਤੀ ਦੀ। ਤੇ ਬਾਈ ਜੀ ਇਹਦੇ ਸੀਮਨ ਕਿਹੜਾ ਧਰਾਇਆ ਜੀ?
ਇਹਦੇ ਹੁਣ ਨਵਾਬ ਦਾ ਧਰਾਇਆ ਜੀ।
ਨਵਾਬ ਦਾ ਸੀਮਨ ਬਾਈ ਜੀ ਇਹਦੇ ਧਰਾਇਆ ਜੀ। ਤੇ ਬਾਕੀ ਬਾਈ ਜੀ ਉਹਨਾਂ ਦਾ ਮੋਬਾਈਲ ਨੰਬਰ ਸਕਰੀਨ ਦੇ ਉੱਤੇ ਚੱਲੂਗਾ। ਤੇ ਬਾਈ ਜੀ ਕੀ ਜਾਇਜ਼ ਡਿਮਾਂਡ ਆ ਜੀ ਇਹਦੀ?
ਇਹਦਾ ਰੇਟ ਬਾਈ ਫੋਨ ਤੇ ਕਰਾਂਗੇ ਆਪਾਂ।
ਬਾਈ ਜੀ ਇਹਦਾ ਰੇਟ ਇਹਦਾ ਫੋਨ ਤੇ ਕਰਾਂਗੇ ਜੀ। ਬਾਈ ਜੀ ਉਹਨਾਂ ਦਾ ਨੰਬਰ ਸਕਰੀਨ ਦੇ ਉੱਤੇ ਚੱਲੂਗਾ, ਜੇ ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰਿਓ ਜੀ। ਤੇ ਬਾਈ ਜੀ ਦਾ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਦੁਬਾਰੇ ਤੁਹਾਨੂੰ ਦੱਸ ਦਿੰਦੇ ਹਾਂ ਜੀ। ਠੀਕ ਆ ਬਾਈ ਜੀ, ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ ਆਪਣਾ। ਵੀਡੀਓ ਸੋਹਣੀ ਲੱਗੇ ਅੱਗੇ ਬਾਈ ਜੀ ਸ਼ੇਅਰ ਤੇ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਬਾਈ ਜੀ।